ਮੈਚ ਨਹੀਂ ਦਿਖਾ ਪਾਏ। ਇਹ ਤਾਂ ਪਤਾ ਹੀ ਸੀ ਵੀ ਨਿਊਜ਼ੀਲੈਂਡ ਦੀ ਟੀਮ ਤਗੜੀ ਆ, ਭਾਰੀ ਆ, ਮੇਲਾ ਉਹੀ ਜਿੱਤਣਗੇ। ਦੇ ਵਿੱਚ ਬਹੁਤ ਘੱਟ ਪਲੇਅਰ ਉੱਠ ਰਹੇ ਆ, Kabaddi ਨੂੰ ਉੱਪਰ ਲੈ ਕੇ ਜਾਣਾ ਤਾਂ ਹੋਰ ਵੀ ਵੱਡੇ ਮੱਲ ਆਉਣੇ ਚਾਹੀਦੇ ਆ, ਜਿੱਦਾਂ ਸ਼ਫੀਕ ਚਿਸ਼ਤੀ ਹੁਣੀ ਬਹੁਤ ਤਗੜੀ ਟੀਮ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੁਹਾਨੂੰ ਪਤਾ ਵਰਲਡ ਕੱਪ ਸਮਾਪਤ ਹੋ ਗਿਆ ਮਿੱਤਰੋ, ਜਿੱਤੀ ਜਿਹੜੀ ਟੀਮ ਆ ਉਹ ਵੀ ਤੁਹਾਨੂੰ ਪਤਾ ਲੱਗ ਗਈ ਹੋਣੀ ਆ। ਇੱਕ ਜੋ ਹੈ ਰਿਜ਼ਲਟ ਦੱਸਣਾ ਤੁਹਾਨੂੰ ਮੈਂ ਕਹਾਂ ਵੀ ਕਿਹੜੀ ਬੈਸਟ ਕੌਣ, ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਜਾਣਕਾਰੀ ਦਿੰਨੇ ਆ ਵੀ ਐਤਕੀ ਜੋ ਆ ਸਾਰਾ ਹੀ ਜਿੰਨਾ ਮੇਲਾ ਹੋਇਆ ਨਾ ਆਪਾਂ ਦੇਖਿਆ ਤੇ ਸਾਰਾ ਹੀ ਜੋ ਹੈ ਵਧੀਆ ਹੋਇਆ, ਫਾਈਨਲ ਮੈਚ 'ਚ ਕਮੀ ਰਹਿ ਗਈ ਆ। ਸੋ ਜਿਹੜੇ ਭਰਾ ਉਹ ਮੈਚ ਬਹੁਤ ਤਗੜੇ ਲੱਗੇ ਆ, ਫਾਈਨਲ ਭਾਵੇਂ ਬੇਸ਼ੱਕ ਪਾਕਿਸਤਾਨ ਵਾਲੇ ਹਨਾ ਉਹ ਚੀਜ਼ ਨਹੀਂ ਕਰ ਪਾਏ, ਪੂਰਾ ਤਗੜਾ ਮੈਚ ਨਹੀਂ ਦਿਖਾ ਪਾਏ। ਇਹ ਤਾਂ ਪਤਾ ਹੀ ਸੀ ਵੀ ਨਿਊਜ਼ੀਲੈਂਡ ਦੀ ਟੀਮ ਤਗੜੀ ਆ, ਭਾਰੀ ਆ, ਮੇਲਾ ਉਹੀ ਜਿੱਤਣਗੇ। ਸੋ ਆਪਾਂ ਦੱਸਦੇ ਹਾਂ ਰਿਜ਼ਲਟ। ਪਹਿਲੇ ਨੰਬਰ ਤੇ ਨਿਊਜ਼ੀਲੈਂਡ ਦੀ ਟੀਮ ਆਈ ਆ, ਤੀਹ ਚਾਲੀ ਲੱਖ ਦੇ ਕਰੀਬ ਪਹਿਲਾ ਇਨਾਮ, ਦੂਜਾ ਸਤਾਈ ਅਠਾਈ ਲੱਖ ਦੇ ਕਰੀਬ ਸੀਗਾ। ਤੇ ਬੈਸਟਾਂ ਨੂੰ ਵੀ ਮਿੱਤਰੋ ਵੱਡੀਆਂ ਚੀਜ਼ਾਂ ਦਿੱਤੀਆਂ ਗਈਆਂ, ਵੱਡਾ ਜੋ ਹੈ ਇਨਾਮ ਦਿੱਤਾ ਗਿਆ ਹੋਊਗਾ ਦਸ ਬਾਰਾਂ ਹਜ਼ਾਰ ਡਾਲਰ, ਸੋ ਉਹ ਚੀਜ਼ ਹੋਊਗੀ। ਬੈਸਟ ਰੇਡਰ ਰਿਹਾ ਮਿੱਤਰੋ ਅੰਬਾ, ਸੈਮੀ ਤੇ ਫਾਈਨਲ ਦੇ ਮਿਲਾ ਕੇ ਸੀਗੇ। ਸੋ ਬੈਸਟ ਰੇਡਰ ਤੀਹ ਕੌਡੀਆਂ ਪਾਈਆਂ ਸੌਰ ਸਿੰਘ ਵਾਲੇ ਨੇ ਤੇ ਪੱਚੀ ਨੰਬਰ ਮਿੱਤਰੋ ਲਏ ਆ। ਸੋ ਬੈਸਟ ਰੇਡਰ ਸੌਰ ਸਿੰਘ ਵਾਲਾ ਅੰਬਾ। ਇੱਕ ਗੱਲ ਪੱਕੀ ਆ ਵੀ ਅੱਜ ਦੇ ਟਾਈਮ ਇਹ ਮੁੰਡੇ ਦਾ ਦੌਰ ਆ, ਪਿਛਲੇ ਸਾਲ ਵੀ ਧੁੰਮਾਂ ਪਾਈਆਂ, ਐਦੂ ਪਿਛਲੇ ਸਾਲ ਵੀ। ਸੋ ਅੰਬਾ ਮਿੱਤਰੋ ਪੀਕ ਤੇ ਚੱਲਦਾ ਆ ਰਿਹਾ, ਇਸ ਸੀਜ਼ਨ ਤੱਕ ਕਮਾਲਾਂ ਹੀ ਕਰੂਗਾ ਜਿੱਦਾਂ ਫਾਰਮ ਲੱਗਦੀ ਹੈ ਨਾ ਅੰਬੇ ਦੀ, ਤੇ ਉਹ ਬੈਸਟ ਆ ਮਿੱਤਰੋ। ਜਾਫੀ ਦੀ ਗੱਲ ਕਰੀਏ, ਸ਼ਾਇਦ ਮੈਨੂੰ ਲੱਗਦਾ ਵੀ ਸ਼ੀਲੂ ਹੀ ਆ ਬੈਸਟ। ਸੋ ਮਿੱਤਰੋ ਤਿੰਨੇ ਹੀ ਜੋ ਆ ਸਾਰੀ ਟੀਮ ਹੀ, ਕਿਉਂਕਿ ਇੱਕ ਪਾਸਾ ਹੋ ਗਿਆ ਸੀਗਾ ਫਿਰ ਉਹ ਮੈਚ ਦੇਖਣ ਦਾ ਨਜ਼ਾਰਾ ਨਹੀਂ ਆਇਆ। ਪਾਕਿਸਤਾਨ ਦੀ ਟੀਮ 'ਚ ਬੇਸ਼ੱਕ ਬੀ ਟੀਮ ਸੀ, ਪਰ ਸਾਡੇ ਪਲੇਅਰ ਦੇਖੋ ਯਾਰ ਤਿੰਨ ਚਾਰ ਟੀਮਾਂ 'ਚ ਵੰਡੇ ਜਾਂਦੇ ਆ, ਪੰਜਾਬ ਦੇ ਪਲੇਅਰ ਤੇ ਹਰਿਆਣੇ ਦੇ। ਸੋ ਇਹ ਚੀਜ਼ ਆ ਵੀ ਤਾਂ ਕਰਕੇ ਪਾਕਿਸਤਾਨ ਦੇ ਵਿੱਚ ਬਹੁਤ ਘੱਟ ਪਲੇਅਰ ਉੱਠ ਰਹੇ ਆ, Kabaddi ਨੂੰ ਉੱਪਰ ਲੈ ਕੇ ਜਾਣਾ ਤਾਂ ਹੋਰ ਵੀ ਵੱਡੇ ਮੱਲ ਆਉਣੇ ਚਾਹੀਦੇ ਆ, ਜਿੱਦਾਂ ਸ਼ਫੀਕ ਚਿਸ਼ਤੀ ਹੁਣੀ ਬਹੁਤ ਤਗੜੀ ਟੀਮ ਹੁੰਦੀ ਸੀ ਪਹਿਲਾਂ, ਹੁਣ ਡਾਊਨ ਪਏ ਹੋਏ ਆ ਉਹਨਾਂ ਦੇ ਪਲੇਅਰ। ਸੋ ਚਾਹੀਦਾ ਵੀ ਪੂਰਾ ਚੀਜ਼ ਬਣਾਉਣ ਤਾਂ ਗੱਲਾਂ ਲੱਗਣ। ਬਾਈ ਕਹਿਣਗੇ ਯਾਰ ਹੋਰ ਟੀਮਾਂ, ਆਸਟ੍ਰੇਲੀਆ ਦੀ ਬਹੁਤ ਤਗੜੀ ਟੀਮ ਸੀ, ਸੈਮੀ ਬਹੁਤ ਤਗੜਾ ਲੱਗਿਆ ਨਿਊਜ਼ੀਲੈਂਡ ਨਾਲ, ਪਰ ਉਹ ਕਹਿੰਦੇ ਨਹੀਂ ਹੁੰਦੇ ਬਈ ਰਵੀ ਦਿਉਰੇ ਨੇ ਨੌਨ ਸਟਾਪ ਕੌਡੀਆਂ, ਅੰਬੇ ਨੇ ਜੱਫੇ ਬੇਸ਼ੱਕ ਖਾਦੇ, ਪਰ ਉਹ ਵੀ ਮਿੱਤਰੋ ਟੌਪ ਦਾ ਰੇਡਰ ਆ। ਬਾਈ ਕਹਿਣਗੇ ਯਾਰ ਇੱਕੋ ਟੀਮ ਤਗੜੀ, ਘਰੇ ਹੀ ਮੇਲਾ ਰੱਖਣਾ ਸੀਗਾ ਤਾਂ ਕਿਉਂ ਕਰਾਉਣੇ ਹੁੰਨੇ ਆ ਕੱਪ, ਵਰਲਡ ਕੱਪ। ਸੋ ਇਹ ਚੀਜ਼ਾਂ ਲੋਕ ਕਹਿ ਰਹੇ ਆ, ਪਰ ਮਿੱਤਰੋ ਉਹ ਸ਼ੀਲੂ ਨਹੀਂ ਬਣਾਉਂਦਾ, ਉਹ ਖਿਡਾਰੀ ਨਹੀਂ ਬਣਾਉਂਦੇ ਟੀਮਾਂ, ਉਹ ਪ੍ਰਮੋਟਰ ਭਰਾ ਬਣਾਉਂਦੇ ਆ ਜੋ ਜੋ ਹੈ ਉੱਥੋਂ ਦੇ ਹੁੰਦੇ ਆ। ਸੋ ਉਹ ਚੀਜ਼ਾਂ ਭਰਾ ਮੇਰੇ ਉਹ ਬਣਾਉਂਦੇ ਆ, ਖਿਡਾਰੀਆਂ ਦਾ ਕੁਛ ਨਹੀਂ ਹੁੰਦਾ ਇਹਦੇ 'ਚ। ਤਾਂ ਕਰਕੇ ਮਿੱਤਰੋ ਇਹ ਚੀਜ਼ ਵੀ ਦੇਖਿਆ ਕਰੋ। ਬਾਕੀ ਕੋਈ ਗੱਲ ਨਹੀਂ ਯਾਰ, ਟੀਮਾਂ ਸਾਰੀਆਂ ਹੀ ਵਧੀਆ ਸੀਗੀਆਂ, ਬਾਕੀ ਉਹ ਬਾਬੇ ਦੀ ਮਿਹਰ ਨਾਲ ਮੇਲਾ ਟੌਪ ਦਾ ਹੋਇਆ। ਕੱਪ ਕਰਾਉਣੇ ਹੀ ਬਹੁਤ ਔਖੇ ਹੁੰਦੇ ਆ। ਇਹ ਇਹ ਵਰਲਡ ਕੱਪ ਲੰਘ ਗਿਆ, ਹੁਣ ਬਾਗੜੀਆਂ 'ਚ ਪਾਕਿਸਤਾਨ ਆਊਗੀ ਕਿ ਨਹੀਂ ਇਹ ਵੀ ਦੇਖਾਂਗੇ ਵੀ ਉੱਥੇ ਕੀ ਬਣਦੀ ਆ ਗੱਲਬਾਤ, ਉਹ ਵੀ ਗੱਲਾਂ ਸਮੇਂ ਤੇ ਲੱਗਣਗੀਆਂ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਜ਼ਰੂਰ ਕਰਿਓ ਵੀਡੀਓ ਨੂੰ, ਸ਼ੇਅਰ ਵੀ ਕਰ ਦਿਓ ਹੋਰ ਵੀਰਾਂ ਤਾਈਂ। ਧੰਨਵਾਦ।